ਪੁਰਾਣੀ ਪੈਨਸ਼ਨ ਬਹਾਲ ਕਰੋ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲਾਉਂਦੇ ਲੋਕ ਜਿੰਦਾਬਾਦ।
ਸੀਗਾ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਹਰੇਕ ਪੈਨਸ਼ਨਰ
10
ਖਰਚ ਕੀਤਾ ਨਰੇਗਾ ਵਾਲਾ ਮਜ਼ਦੂਰਾਂ ਦਾ 4000, 4500 ਦਾ ਖਰਚ ਸੀਗਾ।
ਧੰਨਵਾਦ ਸਰ।
ਪੈਨਸ਼ਨਰ ਸਾਥੀਓ,
ਅੱਜ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦੇ ਸੱਦੇ ਤੇ ਪੰਜਾਬ 'ਚ ਉਤੋਂ ਪ੍ਰੋਗਰਾਮ ਆਇਆ ਸੀ, 5 ਤੋਂ ਸ਼ੁਰੂ ਕਰਕੇ 12 ਤੱਕ ਪੰਜਾਬ ਸਰਕਾਰ ਦੇ ਥਾਂ ਥਾਂ ਪੁਤਲੇ ਸਾੜਨੇ ਆ। ਮੁੱਖ ਮੰਤਰੀ ਪੰਜਾਬ ਤੇ ਨਾਲ ਵਿੱਤ ਮੰਤਰੀ ਪੰਜਾਬ ਦੋਵਾਂ ਦੇ ਪੁਤਲੇ ਸਾੜਨ ਦਾ ਉੱਤੋਂ ਹੁਕਮ ਆਇਆ। ਉਹਦਾ ਕਾਰਨ ਕੀ ਹੈ, ਸਾਨੂੰ ਪੁਤਲੇ ਸਾੜਨ ਦੀ ਲੋੜ ਕਿਉਂ ਪੈ ਗਈ? ਕਿਉਂਕਿ ਇਹ ਸਰਕਾਰ ਜਦੋਂ ਦੀ ਹੋਂਦ ਵਿੱਚ ਆਈ ਹੈ, 3.5 ਸਾਲ ਹੋ ਗਏ, ਮੁਲਾਜ਼ਮਾਂ ਦੀਆਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਸਾਂਝਾ ਮੋਰਚਾ ਬਣਾਇਆ ਹੈ, ਉਹਦੇ ਵਾਸਤੇ 2 ਮਿੰਟ ਦਾ ਟਾਈਮ ਨਹੀਂ ਕੱਢਦੇ। ਇੰਨੀ ਬੇਯਕੀਨੀ ਹੈ, ਇੰਨੀ ਇਹਨਾਂ ਦੀ ਕਹਿ ਲਓ ਵੀ ਭਰੋਸਾ ਹੀ ਨਹੀਂ ਰਿਹਾ ਲੋਕਾਂ ਨੂੰ ਵੀ ਮੀਟਿੰਗ ਦਿੰਦੇ ਆ ਲਿਖਤੀ ਸੱਦਾ, ਫਿਰ ਉਹਨੂੰ ਅਗਲੇ ਮਹੀਨੇ ਤੇ ਮੁਲਤਵੀ ਕਰ ਦਿੰਦੇ ਆ, ਅਗਲੇ ਮਹੀਨੇ ਤੇ ਫਿਰ ਮੁਲਤਵੀ ਕਰ ਦਿੰਦੇ ਆ। ਵਾਰ-ਵਾਰ, ਇਹ ਵਾਰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਇਹ 10-12 ਵਾਰ ਇਹ ਕੰਮ ਕਰ ਚੁੱਕੇ ਆ ਵੀ ਜਿਵੇਂ ਅਸੀਂ ਮੀਟਿੰਗ ਨੂੰ ਮਰੇ ਜਾਂਦੇ ਹੋਈਏ। ਅਸੀਂ ਕਹਿਣਾ ਚਾਹੁੰਦੇ ਆ ਵੀ ਮਹਿੰਗਾਈ ਭੱਤਾ ਜਿਹੜਾ ਮੁੱਦਾ ਵੱਡਾ, ਉਹ ਲਛਮਣ ਸਿੰਘ ਗਿੱਲ ਵੇਲੇ ਤੋਂ 60 ਵਰ੍ਹਿਆਂ ਤੋਂ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਸੈਂਟਰ ਨਾਲ ਲਿੰਕ ਹੋਇਆ ਹੋਇਆ ਸੀ। ਉਹਦੇ ਸਾਨੂੰ ਜੇ ਭਗਵੰਤ ਮਾਨ ਨੂੰ ਮੀਟਿੰਗ ਦੀ ਲੋੜ ਨਹੀਂ, ਉਹਦੇ ਕੋਲ ਟਾਈਮ ਨਹੀਂ, ਸਾਡੀ ਲੀਡਰਸ਼ਿਪ ਨੂੰ ਵੀ ਲੋੜ ਨਹੀਂ ਮੀਟਿੰਗ ਦੀ। ਉਹਨੂੰ ਪਤਾ ਹੈ ਵੀ ਕੀ ਦੇਣਾ, ਮੁਲਾਜ਼ਮ ਕੀ ਮੰਗਦੇ ਆ। ਮਹਿੰਗਾਈ ਭੱਤੇ ਦੀਆਂ ਚਾਰ ਕਿਸ਼ਤਾਂ ਬਕਾਇਆ ਖੜੀਆਂ, ਪੰਜਵੀਂ ਉੱਤੇ ਫੇਰ ਆ ਗਈ 1 ਜੁਲਾਈ ਤੋਂ। ਸਾਡਾ ਮਹਿੰਗਾਈ ਭੱਤੇ ਦਾ ਬਕਾਇਆ ਦੇਵੇ, ਕਿਸ਼ਤਾਂ ਪੂਰੀਆਂ ਕਰੇ। ਅੱਜ ਹਰਿਆਣੇ ਦਾ ਮੁਲਾਜ਼ਮ, ਯੂਟੀ ਚੰਡੀਗੜ੍ਹ ਦਾ ਮੁਲਾਜ਼ਮ, ਦੇਸ਼ ਭਰ ਦਾ ਮੁਲਾਜ਼ਮ ਸਾਡੇ ਪੰਜਾਬ ਦੇ ਮੁਲਾਜ਼ਮਾਂ ਤੋਂ ਵੱਧ ਲੈ ਰਿਹਾ। ਇੱਕ ਇੱਕ ਪੈਨਸ਼ਨਰ ਦਾ 5 ਤੋਂ 7000 ਰੁਪਈਆ ਤੇ ਮੁਲਾਜ਼ਮਾਂ ਦਾ 10 ਤੋਂ 12,000 ਰੁਪਈਆ ਹਰ ਮਹੀਨੇ ਘਾਟਾ ਪੰਜਾਬ ਦੇ ਮੁਲਾਜ਼ਮਾਂ ਦਾ। ਇਹ ਪੰਜਾਬ ਦੇ ਮੁਲਾਜ਼ਮਾਂ ਦਾ ਹਾਲ ਕਰਤਾ। ਫਿਰ ਇਹਨਾਂ ਨੇ ਵਾਅਦੇ ਕੀਤੇ ਸੀ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਕੋਈ ਪੱਕਾ ਨਹੀਂ ਕੀਤਾ। ਉਹ ਰੁਲਦੇ ਫਿਰਦੇ ਮੁਲਾਜ਼ਮ 20-20 ਸਾਲਾਂ ਦੀ ਆਊਟਸੋਰਸ ਤੇ ਠੇਕੇ ਤੇ ਰੁਲਦੇ ਫਿਰਦੇ ਆ। ਫਿਰ ਵਾਅਦਾ ਕੀਤਾ ਸੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਜਿਹੜੀ 1/1/4 ਤੋਂ ਬੀਜੇਪੀ ਦੀ ਵਾਜਪਾਈ ਸਰਕਾਰ ਨੇ ਖੋਹੀ ਸੀ। ਇਹਨੇ ਵਾਅਦਾ ਕੀਤਾ ਸੀਗਾ, ਅੱਜ ਤੋਂ 2.75 ਸਾਲ ਪਹਿਲਾਂ ਐਲਾਨ ਕੀਤਾ ਸੀ ਭਗਵੰਤ ਮਾਨ ਨੇ ਵੀ ਮੁਲਾਜ਼ਮਾਂ ਨੂੰ ਖੁਸ਼ਖਬਰੀ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰ ਰਹੇ ਹਾਂ। ਅੱਜ ਤੱਕ ਨਹੀਂ ਹੋਈ, ਉਵੇਂ ਹੀ ਖੜਾ ਕੰਮ। ਸੋ ਇਸ ਤਰ੍ਹਾਂ ਦੇ ਨਿਰੇ ਮਸਲੇ ਆ, ਸਰਕਾਰ ਵਾਰ-ਵਾਰ ਝੂਠ ਬੋਲਦੀ ਹੈ, ਮੁੱਕਰਦੀ ਹੈ। ਅਸੀਂ ਸਮਝਦੇ ਹਾਂ ਵੀ ਇਹ ਸਰਕਾਰ ਜਿਹੜੀ ਹੈ ਚੁਟਕਲੇ ਸੁਣਾਉਣ ਵਾਲੀ ਸਰਕਾਰ ਹੈ, ਇਸ ਤਰ੍ਹਾਂ ਰਾਜ ਪ੍ਰਬੰਧ ਨਹੀਂ ਚੱਲਦਾ। ਜਿਹੜੇ ਇਹਨਾਂ ਦੀ ਹਾਈ ਕਮਾਂਡ ਦਿੱਲੀ ਬੈਠੀ ਹੈ, ਜਿਹੜੀ ਇਹਨਾਂ ਨੂੰ ਚਲਾਉਂਦੀ ਹੈ, ਅਸੀਂ ਉਹਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਤੂੰ ਪੰਜਾਬ ਦੇ ਖਜ਼ਾਨੇ ਦਾ ਧੂੰਆਂ ਕੱਢ ਕੇ ਆਪਦੀ ਪਾਰਟੀ ਨੂੰ ਬਣਾਉਣ ਫਿਰਦਾ ਹੈ, ਆਲ ਇੰਡੀਆ ਦੀ ਪਾਰਟੀ। ਉਹ ਨਹੀਂ ਬਣਨੀ, ਤੇਰਾ ਸੁਪਨਾ ਪੂਰਾ ਨਹੀਂ ਹੋਣਾ। ਦਿੱਲੀ ਵਾਲਿਆਂ ਨੇ ਬੋਰੀਆ ਬਿਸਤਰਾ ਗੋਲ ਕਰਤਾ, ਪੰਜਾਬ ਦੇ ਸਿਰ ਤੇ ਆ ਕੇ ਉਹ ਬਹਿ ਗਏ।
ਸੋ ਇਹ ਸਾਰਾ ਕੁਝ ਨਹੀਂ ਚੱਲਣਾ। ਮੁਲਾਜ਼ਮ ਵਰਗ ਪੰਜਾਬ ਦਾ ਪੜ੍ਹਿਆ ਲਿਖਿਆ ਬੁੱਧੀਜੀਵੀ ਵਰਗ ਹੈ, ਉਹ ਸਾਰਾ ਸਮਝਦਾ ਹੈ। 1.5 ਸਾਲ ਬਾਅਦ ਹਿਸਾਬ ਕਿਤਾਬ ਕਰਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡੇ ਚੈਨਲ ਦਾ, ਤੁਹਾਡੇ ਸਾਰੇ ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਪੰਜਾਬ ਮੁਲਾਜ਼ਮ ਅਤੇ ਪੈਨਸ਼ਨ ਸਾਂਝਾ ਫਰੰਟ ਦੇ ਵੱਲੋਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੇ ਕੈਬਨਿਟ ਸਬ ਕਮੇਟੀ ਦੇ ਚੇਅਰਮੈਨ ਹਰਪਾਲ ਸਿੰਘ ਚੀਮਾ ਵੱਲੋਂ ਵਾਰ-ਵਾਰ ਫਰੰਟ ਦੀ ਸੂਬਾਈ ਲੀਡਰਸ਼ਿਪ ਨੂੰ ਮੀਟਿੰਗਾਂ ਦਾ ਸਮਾਂ ਦੇ ਕੇ ਐਨ ਮੌਕੇ ਤੇ ਆ ਕੇ ਜਿਹੜੀਆਂ ਮੀਟਿੰਗਾਂ ਮੁਲਤਵੀ ਕਰਨ ਦੀ ਪ੍ਰਕਿਰਿਆ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ, ਉਸ ਗੱਲ ਦੇ ਖਿਲਾਫ ਫਰੰਟ ਦੇ ਵੱਲੋਂ ਉਲੀਕੇ ਗਏ ਪ੍ਰੋਗਰਾਮ ਅਨੁਸਾਰ 5 ਅਗਸਤ ਤੋਂ ਲੈ ਕੇ 12 ਅਗਸਤ ਤੱਕ ਪੰਜਾਬ ਦੇ ਵੱਖ-ਵੱਖ ਬਲਾਕਾਂ, ਤਹਿਸੀਲਾਂ ਤੇ ਜ਼ਿਲ੍ਹਿਆਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਪੁਤਲੇ ਫੂਕੇ ਜਾਣੇ ਆ। ਅੱਜ ਅਸੀਂ ਇੱਥੇ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਸਾਹਮਣੇ ਮਿੰਨੀ ਸਕੱਤਰੇਤ ਦੇ ਕੋਲ ਜਿਹੜੀ ਭਗਵੰਤ ਮਾਨ ਦੇ ਖਿਲਾਫ, ਸਰਕਾਰ ਦੇ ਖਿਲਾਫ ਰੈਲੀ ਕੀਤੀ ਹੈ ਤੇ ਨਾਲ ਹੁਣ ਥੋੜ੍ਹੀ ਦੇਰ ਬਾਅਦ ਅਸੀਂ ਵਿੱਤ ਮੰਤਰੀ ਤੇ ਮੁੱਖ ਮੰਤਰੀ ਦਾ ਪੁਤਲਾ ਫੂਕਣਾ ਹੈ। ਸਾਡਾ ਦੋਸ਼ ਹੈ ਕਿ ਸਰਕਾਰ ਨੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਨਾਲ ਜਿਹੜੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵਾਅਦੇ ਕੀਤੇ ਸੀ, ਸਰਕਾਰ ਉਹਨਾਂ ਵਾਅਦਿਆਂ ਨੂੰ ਪੂਰਿਆਂ ਕਰਨ ਲਈ ਰੱਤੀ ਭਰ ਵੀ ਸੰਜੀਦਾ ਨਹੀਂ ਹੈ। ਕੱਚੇ ਕਰਮਚਾਰੀਆਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਸਕੀਮ ਵਰਕਰਾਂ ਦੀਆਂ ਉਜਰਤਾਂ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ, ਪੈਨਸ਼ਨਾਂ ਲਈ 2.59 ਦਾ ਗੁਣਾਂਕ ਨਹੀਂ ਲਾਗੂ ਕੀਤਾ ਜਾ ਰਿਹਾ, ਮੁਲਾਜ਼ਮਾਂ ਤੇ ਪੈਨਸ਼ਨ ਦਾ 5.5 ਸਾਲਾਂ ਦਾ ਜਿਹੜਾ ਬਕਾਇਆ ਸੀਗਾ ਸੀ ਸੋਧੇ ਤਨਖਾਹ ਸਕੇਲਾਂ ਦਾ, ਉਹ ਲੀਰੋ ਲੀਰ ਕਰਤਾ। ਸਾਡਾ ਕੇਂਦਰੀ ਪੈਟਰਨ ਦੇ ਨਾਲ ਡੀਏ 1967 ਵੇਲੇ ਦਾ ਲਿੰਕ ਸੀ, ਸਾਡੀਆਂ ਡੀਏ ਦੀਆਂ ਚਾਰ ਕਿਸ਼ਤਾਂ ਸਰਕਾਰ ਵੱਲ ਬਾਕੀ ਹੈ। ਪੁਰਾਣੀ ਪੈਨਸ਼ਨ ਸਕੀਮ ਸਰਕਾਰ ਨੇ ਬਹਾਲ ਨਹੀਂ ਕੀਤੀ ਤੇ ਸਭ ਤੋਂ ਜਿਹੜੀ ਅਫਸੋਸਨਾਕ ਗੱਲ ਹੈ ਕਿ ਸਰਕਾਰ ਗੱਲਬਾਤ ਦੀ ਟੇਬਲ ਤੇ ਬਹਿਣ ਤੋਂ ਗੁਰੇਜ਼ ਕਰ ਰਹੀ ਹੈ। ਤਾਂ ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਅੱਜ ਦੇ ਇਸ ਐਕਸ਼ਨ ਰਾਹੀਂ ਕਹਿਣਾ ਚਾਹੁੰਦੇ ਆ ਕਿ ਗੱਲਬਾਤ ਦੀ ਟੇਬਲ ਤੇ ਆ ਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਮੁਲਾਜ਼ਮਾਂ ਨਾਲ, ਪੰਜਾਬ ਦੇ ਇਨਸਾਫ ਪਸੰਦ ਲੋਕਾਂ ਨਾਲ ਤੁਹਾਨੂੰ ਇਹ ਰਾਹ ਢੰਗ ਤਰੀਕੇ ਬੰਦ ਕਰਕੇ ਗੱਲਬਾਤ ਦੀ ਟੇਬਲ ਤੇ ਆਉਣਾ ਪਏਗਾ ਤੇ ਨਹੀਂ ਐਸਾ ਨਾ ਹੋਵੇ ਕਿ 27 ਦੇ ਵਿੱਚ ਤੁਹਾਡਾ ਜਿਹੜਾ ਅੰਕੜਾ ਹੈ, ਇਹ ਪੰਜਾਬ ਦੇ ਲੋਕ, ਪੰਜਾਬ ਦੇ ਲੱਖਾਂ ਮੁਲਾਜ਼ਮ, ਪੰਜਾਬ ਦੇ ਲੱਖਾਂ ਪੈਨਸ਼ਨਰ ਤੁਹਾਡਾ ਇਹ ਭਾਂਡਾ ਮੂਧਾ ਕਰ ਦੇਣਗੇ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਹਾਲ ਦਿੱਲੀ ਦੇ ਲੋਕਾਂ ਨੇ ਕੀਤਾ, ਇਦੋਂ ਵੀ ਬੁਰਾ ਹਾਲ ਪੰਜਾਬ ਦੇ ਲੋਕ ਤੇ ਮੁਲਾਜ਼ਮ ਕਰਨਗੇ। ਤੇ ਇਸ ਕਰਕੇ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ। ਅਜੇ ਵੀ ਸਮਾਂ ਹੈ, ਪਰ ਜੇ ਤੁਸੀਂ ਸਮਾਂ ਇਹ ਖੰਝਾ ਲਿਆ ਤਾਂ 27 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮਾਫ ਨਹੀਂ ਕਰਨਾ। ਇੰਨੀਆਂ ਗੱਲਾਂ ਦੇ ਨਾਲ ਧੰਨਵਾਦ।
ਮੇਰਾ ਨਾਮ ਜੀ ਵੀਰ ਸਿੰਘ, ਨਰੇਗਾ ਯੂਨੀਅਨ ਦਾ ਕਾਮਰੇਡ ਵੀਰ ਸਿੰਘ ਜੀ, ਨਰੇਗਾ ਯੂਨੀਅਨ ਜ਼ਿਲ੍ਹਾ ਪ੍ਰਧਾਨ। ਜੋ ਅੱਜ ਅਸੀਂ ਕੱਚੇ ਮੁਲਾਜ਼ਮਾਂ ਦੀ ਮਦਦ ਤੇ ਆਏ ਆ, ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ 20-20 ਸਾਲ ਹੋ ਗਏ ਇਹਨਾਂ ਨੂੰ ਕੱਚੇ ਮੁਲਾਜ਼ਮਾਂ ਨੂੰ ਵਿਚਾਰਿਆਂ ਨੂੰ, ਇਹਨਾਂ ਨੂੰ ਪੱਕੇ ਕੀਤਾ ਜਾਵੇ ਤੇ ਜਿਹੜਾ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਅਸੀਂ ਨਰੇਗਾ ਨੂੰ ਇਹਨਾਂ ਦੀ ਹਮਾਇਤ ਤੇ ਅਸੀਂ ਅੱਜ ਵੀ ਤੇ ਕੱਲ ਵੀ ਇਹਨਾਂ ਦੇ ਨਾਲ ਆ। ਜਿਹੜਾ ਨਰੇਗਾ 'ਚ ਘਪਲਾਬਾਜੀ ਮੁਕਤਸਰ ਜਿਵੇਂ ਕਰੋੜਾਂ ਦੇ ਹਿਸਾਬ ਨਾਲ ਘਪਲਾ ਹੋਇਆ, ਝੀਲਾਂ ਹੀ ਖਾ ਕੇ ਜਿਹੜੀਆਂ ਝੀਲਾਂ ਨਹੀਂ ਬਣੀਆਂ। ਅਸੀਂ ਇਹਨੇ ਨਰੇਗਾ ਦਾ ਜਿਹੜਾ ਕੰਮ ਰੁਕਿਆ ਉਹ ਵੀ ਚਾਲੂ ਕੀਤਾ ਜਾਵੇ ਤੇ ਨਹੀਂ ਆਉਣ ਵਾਲੇ ਦਿਨ ਅਸੀਂ ਜੇ ਮੁੱਖ ਮੰਤਰੀ ਨੇ ਆਉਣਾ, ਜੇ ਨਾ ਸਾਡੀ ਕੋਈ ਗੱਲ ਸੁਣੀ ਕੀਤੀ ਗਈ ਤੇ ਅਸੀਂ ਉਹਦਾ ਘਿਰਾਓ ਕਰਾਂਗੇ।